हिंद की फौज, वंदे। भारत माता की, भारत माता की। हिंद की फौज, हिंद की फौज, हिंद की फौज, वंदे।
ਅੱਗੇ ਲਿਆਓ।
जिंदाबाद, हिंद की फौज जिंदाबाद, वंदे मातरम, वंदे जिंदाबाद, हिंद की फौज जिंदाबाद, हिंद की फौज जिंदाबाद, वंदे मातरम, वंदे मातरम, वंदे मातरम। भारत माता की जय, भारत माता की। वंदे मातरम, वंदे मातरम, वंदे मातरम, वंदे। हिंद की फौज, हिंद की फौज, हिंद की फौज, हिंद की फौज, वंदे, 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 वंदे। हिंद की फौज, हिंद की फौज। भारत माता की, भारत माता की, भारत माता की जय, भारत माता की। हिंद की फौज, हिंद की फौज, हिंद की फौज, हिंद की फौज। वंदे, वंदे, वंदे। हिंद की फौज।
ਤਿਰੰਗਾ ਯਾਤਰਾ ਹਿੰਦ ਫੌਜ ਦੇ ਨਾਮ ਹੈ, ਜਿਸ ਨੇ ਆਪਣੀ ਬਹਾਦਰੀ ਦਾ ਜੌਹਰ ਦਿਖਾ ਕੇ ਸਾਰੀ ਦੁਨੀਆ ਦੇ ਵਿੱਚ ਹਿੰਦੁਸਤਾਨ ਦਾ ਨਾਮ ਬਹੁਤ ਰੋਸ਼ਨ ਕੀਤਾ ਤੇ ਪਾਕਿਸਤਾਨ ਦੇ ਕਾਫੀ ਹਿੱਸੇ ਨੂੰ ਤਬਾਹ ਕਰਕੇ ਇਹ ਦਿਖਾਇਆ ਕਿ ਹਿੰਦੁਸਤਾਨ ਦੀ ਫੌਜ ਦੁਨੀਆ ਦੀ ਅੱਵਲ ਫੌਜ ਆ, ਜਿਹੜੀ ਕਿਸੇ ਵੀ ਦੇਸ਼ ਦੇ ਕਿਸੇ ਵੀ ਟਿਕਾਣੇ ਨੂੰ ਆਪਣੇ ਹਿਸਾਬ ਨਾਲ, ਆਪਣੇ ਢੰਗ ਨਾਲ ਉਹਨੂੰ ਤਬਾਹ ਕਰ ਸਕਦੀ ਆ, ਆਪਣੇ ਦੇਸ਼ ਵਿੱਚ ਬੈਠਿਆਂ ਹੀ, ਤਾਂ ਕਿ ਆਪਣੀਆਂ ਮਿਜ਼ਾਈਲਾਂ ਚਲਾ ਕੇ ਤੇ ਈਵਨ ਕਿ ਦੂਸਰੇ ਦੇਸ਼ਾਂ ਦੇ ਵਿੱਚ ਜਾ ਕੇ ਵੀ ਉੱਥੇ ਸਟ੍ਰਾਈਕ ਕਰ ਸਕਦੀ ਆ। ਤੇ ਜਿੱਥੇ ਇਸ ਫੌਜ ਦਾ ਨਾਂ ਰੋਸ਼ਨ ਹੁੰਦਾ ਹੈ, ਉੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਇਹ ਸ਼੍ਰੇਅ ਜਾਂਦਾ ਕਿ ਉਹਨਾਂ ਨੇ ਫੌਜ ਨੂੰ ਜਿਹੜੀ ਖੁੱਲ੍ਹੀ ਆਜ਼ਾਦੀ ਦਿੱਤੀ ਸੀਗੀ ਤੇ ਉਸ ਖੁੱਲ੍ਹੀ ਆਜ਼ਾਦੀ ਦਾ ਪੂਰਾ ਫਾਇਦਾ ਲੈਂਦੇ ਹੋਏ, ਭਰਪੂਰ ਫਾਇਦਾ ਲੈਂਦੇ ਹੋਏ ਉਹਨਾਂ ਨੇ ਪਾਕਿਸਤਾਨ ਦੇ ਦੰਦ ਖੱਟੇ ਕੀਤੇ ਅਤੇ ਹਿੰਦੁਸਤਾਨ ਨੂੰ ਇਸ ਜੰਗ ਦੇ ਵਿੱਚ ਜਿੱਤ ਦਵਾਈ।
ਅੱਜ ਦੀ ਤਿਰੰਗਾ ਯਾਤਰਾ Rayya ਸ਼ਹਿਰ ਵਾਸੀਆਂ ਵੱਲੋਂ ਮਿਲ ਕੇ ਜੋ ਸਾਡੀ ਦੇਸ਼ ਦੀ ਫੌਜ ਨੇ ਜੋ ਨਾਪਾਕ ਇਰਾਦੇ ਸੀ ਪਾਕਿਸਤਾਨ ਦੇ, ਉਹਨੂੰ ਪਰਸਤ ਕੀਤਾ ਔਰ ਦੇਸ਼ ਦਾ ਨਾਮ ਰੋਸ਼ਨ ਕੀਤਾ। ਉਸ ਦੇ ਸਬੰਧ ਵਿੱਚ ਅੱਜ Rayya ਨਿਵਾਸੀ ਮਿਲ ਕੇ ਇੱਕ ਤਿਰੰਗਾ ਯਾਤਰਾ ਕੱਢ ਰਹੇ ਆ, ਜਿਸ ਨਾਲ ਸਾਡੇ ਦੇਸ਼ ਦਾ ਜੋ ਗੌਰਵ ਆ, ਜੋ ਉੱਚਾ ਹੋਇਆ, ਜੋ ਪਾਕਿਸਤਾਨ ਨੂੰ ਜੋ ਅਸੀਂ ਸਬਕ ਸਿਖਾਇਆ, ਜੋ ਦੇਸ਼ ਦੇ ਵਿੱਚ ਇੱਕ ਸਿੰਦੂਰ ਨਾਂ ਦਾ ਜਿਹੜਾ ਆਪਰੇਸ਼ਨ ਕੀਤਾ ਗਿਆ, ਜਿਹਦੇ ਵਿੱਚ ਆਪਾਂ ਅੱਤਵਾਦ ਦੇ ਖਿਲਾਫ ਜੋ ਆਪਾਂ ਕਾਰਵਾਈ ਕੀਤੀ, ਦੇਸ਼ ਨੇ, ਸਾਡੇ ਫੌਜੀਆਂ ਨੇ ਬਹੁਤ ਪਰਾਕਰਮ ਕੀਤਾ ਔਰ ਦੇਸ਼ ਦਾ ਨਾਂ ਉੱਚਾ ਕੀਤਾ। ਸ਼ਹਿਰ ਵਾਸੀਆਂ ਵੱਲੋਂ ਨੂੰ ਇਸ ਖੁਸ਼ੀ ਨੂੰ ਸਾਂਝਾ ਕਰਦੇ ਹੋਏ ਆਪਣੇ ਸ਼ਹਿਰ ਦੇ ਸਭ ਲੋਕ ਮਿਲ ਕੇ ਇੱਕ ਤਿਰੰਗਾ ਯਾਤਰਾ ਕੱਢੀ ਆ। ਇੱਕ ਗੌਰਵ ਦਾ ਪ੍ਰਤੀਕ ਆ। ਇਸ ਦੇ ਨਾਲ ਅਸੀਂ ਇੱਕ ਜਿਹੜਾ ਦੇਸ਼ ਇੱਕ ਮੁੱਠ ਆ, ਕੋਈ ਭਾਈਚਾਰਾ ਸਾਡਾ ਇੱਕ ਆ, ਅਸੀਂ ਸਾਰੇ ਮਿਲ ਕੇ ਆਪਾਂ ਫੌਜੀਆਂ ਦੇ ਨਾਲ ਆ। ਜਦੋਂ ਵੀ ਜੋ ਪਾਕਿਸਤਾਨ ਕੋਈ ਹਮਾਕਤ ਕਰੂਗਾ, ਸਾਡੀ ਸੈਨਾ, ਸਾਡੇ ਦੇਸ਼ ਦੇ ਲੋਕ ਉਹਦੇ ਨਾਲ ਖੜ੍ਹ ਕੇ ਪਾਕਿਸਤਾਨ ਨੂੰ ਆਪਾਂ ਸਬਕ ਸਿਖਾਵਾਂਗੇ, ਤਾਂ ਜੋ ਅੱਗੇ ਅੱਤਵਾਦ ਜੋ ਸਾਡੇ ਦੇਸ਼ ਨੂੰ ਜੋ ਬਰਬਾਦ ਕਰ ਰਿਹਾ, ਸਾਡੇ ਦੇਸ਼ 'ਚ ਨਾ ਪਲਕ ਸਕੇ। ਜਿਹੜਾ ਕਸ਼ਮੀਰ ਦਾ ਜੋ ਬਦਲਾ ਲਿਆ ਵਾ, ਉਹਦੇ ਵਾਸਤੇ ਅਸੀਂ ਹਮੇਸ਼ਾ ਹੀ ਦੇਸ਼ ਵਾਸੀ ਜਿਹੜੇ ਆ ਫੌਜ ਦੇ ਨਾਲ ਖੜ੍ਹੇ ਆ ਔਰ ਫੌਜ ਦੇ ਮਨੋਬਲ ਉੱਚਾ ਕਰਨ ਲਈ ਅੱਜ ਅਸੀਂ ਇਹ ਤਿਰੰਗਾ ਯਾਤਰਾ ਸਫਲਪੂਰਤ ਆਪਾਂ ਨਿਕਾਲੀ ਹੈ।
ਯਾਤਰਾ ਆਪਣੀ ਬਹੁਤ ਹੀ ਨੇਕ ਕਾਰਨ ਕਰਕੇ ਹੈਗੀ ਆ। ਜਿਹੜੇ ਸਾਡੇ ਹਿੰਦੁਸਤਾਨ ਦੀ ਫੌਜ ਹੈ, ਏਅਰ ਫੋਰਸ, ਆਰਮੀ, ਜੋ ਜੋ ਇਹਨਾਂ ਨੇ ਕਰ ਛੱਡਿਆ, ਉਹਦੀ ਅਸੀਂ ਖੁਸ਼ੀ ਵਾਸਤੇ ਕਿ ਆਪਣੀ ਦੇਸ਼ ਨੂੰ ਆਪਣੀ ਪੋਜ਼ਿਟਿਵਿਟੀ ਵਾਸਤੇ ਇਹ ਚੀਜ਼ ਕਰ ਰਹੇ ਹਾਂ। ਆਪਣੀ ਦੇਸ਼ ਨੂੰ ਆਪਾਂ ਇਹ ਸਾਰਿਆਂ ਨੂੰ ਮੈਸੇਜ ਘੱਲਣਾ ਚਾਹੁੰਦੇ ਹਾਂ ਕਿ ਸਾਡੀ ਸਰਕਾਰ ਨੇ ਬਹੁਤ ਹੀ ਵਧੀਆ ਕੀਤਾ ਹੈ, ਜੋ ਆਰਮੀ ਨੇ ਜੋ ਸਾਰੇ ਹੀ ਉਹਦੇ ਸੰਦੂਰ ਆਪਣਾ ਮਿਸ਼ਨ ਕੀਤਾ ਹੈ ਉਹ।
ਤੁਹਾਨੂੰ ਕੀ ਲੱਗਦਾ, ਯੰਗਸਟਰਸ ਨੂੰ ਇਹਦੇ ਵਿੱਚ ਖਾਸ ਤੌਰ ਤੇ ਵੱਧ ਚੜ੍ਹ ਕੇ ਹਿੱਸਾ ਲੈਣਾ, ਤੁਸੀਂ ਯੰਗਸਟਰ ਹੋ?
ਇਹ ਯੰਗਸਟਰ ਨੂੰ ਸਭ ਤੋਂ ਜ਼ਿਆਦਾ ਇਹ ਚੀਜ਼ਾਂ 'ਚ ਹਿੱਸਾ ਲੈਣਾ ਚਾਹੀਦਾ ਹੈ। ਯੰਗਸਟਰ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਆਪਣੇ ਗਲਤ ਚੀਜ਼ਾਂ ਵੱਲ ਨਹੀਂ ਜਾਣਾ ਚਾਹੀਦਾ, ਕਿ ਆਪਣੇ ਦੇਸ਼ ਨੂੰ ਸਪੋਰਟ ਕਰਨਾ ਚਾਹੀਦਾ ਹੈ। ਜਿਹੜੇ ਮਤਲਬ ਦੇਸ਼ ਨੂੰ ਅੱਗੇ ਵਧਣ ਵਾਸਤੇ ਉਹ ਕੰਮ ਕਰਨੇ ਚਾਹੀਦੇ ਨੇ।
ਜੈ ਕਿਸਾਨ, ਭਾਰਤ ਮਾਤਾ ਕੀ ਜੈ। ਸਾਡੀ ਸੈਨਾ ਨੇ, ਸਾਡੀਆਂ ਤਿੰਨਾਂ ਸੈਨਾ ਨੇ ਇੱਕ ਵਾਰੀ ਸਪਸ਼ਟ ਕਰ ਦਿੱਤਾ ਵੀ ਸਾਡੇ ਦੇਸ਼ ਦੇ ਪ੍ਰਤੀ ਕਿਸੇ ਨੇ ਵੀ ਅੱਖ ਚੁੱਕੀ, ਉਹਦੀ ਅੱਖ ਭੰਨ ਕੇ ਉਹਨੂੰ ਬਰਬਾਦ ਕਰ ਦਿੱਤਾ ਜਾਊਗਾ। ਜੋ ਅੱਜ ਇਸ ਟਾਈਮ ਤੇ ਸਾਡੀ ਤਿੰਨਾਂ ਸੈਨਾਵਾਂ ਨੇ ਪਾਕਿਸਤਾਨ ਦਾ ਜੋ ਹਾਲ ਕੀਤਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਵਾ। ਜੋ ਜੋ ਵੀ ਉਹਨਾਂ ਨੇ ਜਿਤਨਾ ਕਦਮ ਚੁੱਕੇ, ਜੋ ਪਹਿਲਗਾਮ ਦੇ ਵਿੱਚ ਸਾਡੇ ਭਰਾਵਾਂ ਨੂੰ ਮਾਰਿਆ ਗਿਆ, ਸਾਡੀਆਂ ਭੈਣਾਂ ਦੇ ਸੰਦੂਰ ਉਜਾੜੇ ਗਏ, ਉਸ ਸੰਦੂਰ ਕਰਕੇ, ਉਸ ਸੰਦੂਰ ਨੂੰ ਉੱਤੇ ਚੁੱਕਣ ਵਾਸਤੇ ਸੰਦੂਰ ਕੀਤਾ ਗਿਆ ਤੇ ਪਾਕਿਸਤਾਨ ਨੂੰ ਸਬਕ ਸਿਖਾਇਆ ਗਿਆ। ਸੋ ਅੱਜ ਜੋ ਪਾਕਿਸਤਾਨ ਦਾ ਹਾਲ ਹੋਇਆ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਉੱਥੇ ਹਰ ਚੀਜ਼ ਤਬਾਹ ਕਰਕੇ ਰੱਖ ਦਿੱਤੀ ਗਈ ਆ। ਉਹ 100 ਸਾਲ ਪਿੱਛੇ ਪਾ ਦਿੱਤਾ ਗਿਆ ਪਾਕਿਸਤਾਨ। ਸੋ ਅਸੀਂ ਆਪਣੀ ਤਿੰਨਾਂ ਸੈਨਾਵਾਂ ਨੂੰ ਜੈ ਹਿੰਦ ਕਹਿੰਦੇ ਹਾਂ। ਭਾਰਤ ਮਾਤਾ ਕੀ ਜੈ।
ਪਾਕਿਸਤਾਨ ਨੂੰ ਇਸ ਲੜਾਈ ਦੇ ਵਿੱਚ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਗਿਆ। ਸਾਡੀ ਤਿੰਨਾਂ ਸੈਨਾ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਭਾਰਤ ਮਾਤਾ ਕੀ ਜੈ। ਜਿੱਦਾਂ ਆਪਾਂ ਸਾਰਿਆਂ ਨੂੰ ਪਤਾ ਕਿ ਅੱਜ ਤੱਕ ਸਾਡੀਆਂ ਤਿੰਨੇ ਸੈਨਾਵਾਂ ਜਿਹੜੀਆਂ ਸਦਾ ਹੀ ਵਿਜੇ ਰਹੀਆਂ ਤੇ ਤਿੰਨ ਵਾਰ ਭਾਰਤ ਨੇ ਜੰਗ ਲੜੀ ਆ ਤੇ ਤਿੰਨੇ ਵਾਰੀ ਜੰਗ ਜਿਹੜੀ ਆ ਜਿੱਤ ਪ੍ਰਾਪਤ ਕੀਤੀ ਆ। ਇਸ ਵਾਰ ਵੀ ਜਿਹੜੀ ਆ ਸਾਡੀ ਭਾਰਤੀ ਫੌਜ ਨੇ ਪਾਕਿਸਤਾਨ ਦੇ ਵਿੱਚ ਮਿਜ਼ਾਈਲਾਂ ਸੁੱਟ ਕੇ ਜਿਹੜਾ ਵਾ ਆਪਣਾ ਸ਼ੌਹਰ ਵਿਖਾਇਆ। ਤੇ ਕੁਝ ਜਿਹੜੇ ਲੋਕ ਵਾ ਉਹ ਅਫਵਾਹਾਂ ਫੈਲਾਉਂਦੇ ਆ ਕਿ ਪਾਕਿਸਤਾਨ ਨੇ ਜਿਹੜਾ ਵਾ ਇੰਡੀਆ ਦੇ ਵਿੱਚ ਨੁਕਸਾਨ ਕੀਤਾ। ਤੇ ਅਸੀਂ ਸਾਰੇ ਇਹ ਇੱਥੇ ਪ੍ਰੂਫ ਆ ਕਿ ਸਾਡੇ ਹਿੰਦੁਸਤਾਨ ਦੇ ਵਿੱਚ ਕਿਤੇ 10 ਪੈਸੇ ਵੀ ਨੁਕਸਾਨ ਨਹੀਂ ਹੋਇਆ। ਤੇ ਅਸੀਂ ਇਹ ਖੁਸ਼ੀ ਦੇ ਨਾਲ ਜਵਾਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਜਿਹੜੀ ਅੱਜ ਤਿਰੰਗਾ ਯਾਤਰਾ ਕੱਢ ਰਹੇ ਆ। ਤਿਰੰਗਾ ਯਾਤਰਾ ਜਿਹੜੀ ਆ, ਇਹ ਸਾਡੇ ਦੇਸ਼ ਦਾ ਗੌਰਵ ਆ ਔਰ ਜਵਾਨਾਂ ਦੀ ਹੌਸਲਾ ਵਾਸਤੇ ਜੋ ਅਸੀਂ ਸਾਰੇ ਰਲ ਮਿਲ ਕੇ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਆ, ਕਿਉਂਕਿ ਜਿਹੜੀਆਂ ਅਫਵਾਹਾਂ ਵਾ ਉਹ ਸਾਨੂੰ ਦੋਵਾਂ ਹਿੱਸਿਆਂ ਵਿੱਚ ਵੰਡਣ ਦੀ ਕੋਸ਼ਿਸ਼ ਕਰ ਰਹੇ ਲੋਕ ਕਿ ਇਹ ਜਿਹੜੇ ਆ ਸਿੱਖ ਅਲੱਗ ਵਾ, ਇਹ ਅਲੱਗ ਵਾ, ਅਸਥਾਨਾਂ ਦੇ ਪ੍ਰਤੀ ਜਾਂ ਸਾਡੇ ਪ੍ਰਤੀ। ਇਹ ਸਾਡੀ ਜਿਹੜੀ ਯਾਤਰਾ ਵਾ, ਇਹ ਉਹਨਾਂ ਦੇ ਮੂੰਹ ਤੇ ਚਪੇੜ ਵਾ ਲੋਕਾਂ ਦੇ ਉੱਤੇ ਜਿਹੜੇ ਸਾਡੇ ਵਿੱਚ ਫਰਕ ਪੈਦਾ ਕਰਦੇ ਆ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਾਂ ਰਲ ਮਿਲ ਕੇ ਆਪਣੇ ਦੇਸ਼ ਨੂੰ ਅੱਗੇ ਖੜੀਏ ਤੇ ਦੇਸ਼ ਦੀ ਤਰੱਕੀ ਵਾਸਤੇ ਇਕਜੁੱਟ ਹੋ ਕੇ ਜਿਸ ਤਰ੍ਹਾਂ ਹੁਣ ਵਾ, ਜੇ ਸਾਨੂੰ ਜੰਗ ਦੇ ਵਿੱਚ ਕਿਤੇ ਜ਼ਰੂਰਤ ਪੈਂਦੀ ਆ ਤੇ ਅਸੀਂ ਸੈਨਾ ਦੀ ਜਿੰਨੀ ਵੱਧ ਤੋਂ ਵੱਧ ਸੇਵਾ ਕਰ ਸਕਦੇ ਆ, ਅਸੀਂ ਸੇਵਾ ਕਰਾਂਗੇ ਆਪਣੀ ਟੀਮ ਦੇ ਨਾਲ, ਆਪਣੇ ਨਾਲ। ਅਸੀਂ ਸਾਰੇ ਰਲ ਕੇ ਕਹਿੰਦੇ ਆ, ਭਾਰਤ ਮਾਤਾ ਕੀ ਜੈ। ਸਤਿ ਸ੍ਰੀ ਅਕਾਲ।